ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ ਬਿਕਰਮ ਮਜੀਠੀਆ ਨੂੰ ਲੈ ਕੇ, ਜੋ ਕਿ ਬਈ ਬਿਕਰਮ ਮਜੀਠੀਆ ਦੇ ਵਕੀਲਾਂ ਵੱਲੋਂ ਮੋਹਾਲੀ ਅਦਾਲਤ ਦੇ ਵਿੱਚ ਇੱਕ ਅਰਜ਼ੀ ਲਾਈ ਜਾਂਦੀ ਹੈ ਜ਼ਮਾਨਤ ਦੀ, ਤੇ ਪਰ ਉਹ ਮਨਜ਼ੂਰ ਨਹੀਂ ਹੋਈ, ਖਾਰਜ ਕਰ ਦਿੱਤੀ ਗਈ। ਤੇ ਪਰ ਜਿਹਦੇ ਵਿੱਚ ਹੁਣ ਗੱਲ ਹੋਰ ਵੀ ਕਹੀ ਜਾਂਦੀ ਆ ਵੀ ਜਿਹੜੀ ਇਹਦੀ ਬੈਰਕ ਬਦਲਣ ਦੀ ਇੱਕ ਪਟੀਸ਼ਨ ਪਾਈ ਜਾਂਦੀ ਆ, ਵੀ ਇਹਦੀ ਬੈਰਕ ਜਿਹੜਾ ਕਿ ਇਹ ਔਰੇਂਜ ਕੈਟਾਗਰੀ ਦੇ ਵਿੱਚ ਆਉਂਦੇ ਆ ਤੇ ਇਹਨਾਂ ਨੂੰ ਜਿਹੜਾ ਕਿ ਖੁੰਖਾਰ ਕੈਦੀ ਆ ਉਹਨਾਂ ਦੀ ਬੈਰਕ ਦੇ ਵਿੱਚ ਰੱਖਿਆ ਜਾਂਦਾ, ਇਹਦੀ ਬੈਰਕ ਵੀ ਬਦਲਣੀ ਚਾਹੀਦੀ ਆ। ਤੇ ਜਿਹੜੀ ਹੁਣ ਦੀ ਅਪਡੇਟ ਆ, ਤੇ ਪਰ ਜਿਹੜੀ ਮੋਹਾਲੀ ਅਦਾਲਤ ਦੇ ਵਿੱਚ ਇਹਦੇ ਇਹਨਾਂ ਦੇ ਵਕੀਲਾਂ ਵੱਲੋਂ ਅਰਜ਼ੀ ਲਾਈ ਜਾਂਦੀ ਆ, ਉਹ ਨਾ ਮਨਜ਼ੂਰ ਕਰ ਦਿੱਤੀ ਜਾਂਦੀ ਆ। ਇਹ ਹੁਣ ਦੀ ਖਬਰ ਆ ਜੋ। ਤੇ ਬਿਕਰਮ ਮਜੀਠੀਏ ਦੀਆਂ ਹਰ ਰੋਜ਼ ਬਿਕਰਮ ਮਜੀਠੀਏ ਦੀਆਂ ਹਰ ਰੋਜ਼ ਮੁਸੀਬਤਾਂ ਵੱਧ ਰਹੀਆਂ। ਹੁਣ ਪੱਚੀ ਜੁਲਾਈ ਨੂੰ ਫਿਰ ਤੋਂ ਸੁਣਵਾਈ ਹੋਣ ਜਾ ਰਹੀ ਆ। ਪਹਿਲਾਂ ਜਿਹੜਾ ਕਿ ਆ ਪਿਛਲੇ ਦੋ ਤਿੰਨ ਦਿਨ ਪਹਿਲਾਂ ਸੁਣਵਾਈ ਹੋਈ ਸੀ ਉੱਨੀ ਤਰੀਕ ਨੂੰ, ਤੇ ਬਈ ਹੁਣ ਪੱਚੀ ਜੁਲਾਈ ਨੂੰ ਫੇਰ ਸੁਣਵਾਈ ਹੋਣੀ ਆ। ਉਸ ਦਿਨ ਕੋਰਟ ਦਾ ਕੀ ਕਹਿਣਾ, ਉਹ ਖਬਰ ਵੀ ਆਪਾਂ ਸਾਂਝੀ ਕਰਾਂਗੇ। ਹੁਣ ਬਿਕਰਮ ਮਜੀਠੀਏ ਤੇ ਬਈ ਪੰਜ ਸੌ ਚਾਲੀ ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ ਦੋਸ਼ ਲੱਗਦੇ ਆ। ਜੇ ਨਾਲ ਨਾਲ ਦੱਸਿਆ ਜਾਂਦਾ ਜੋ ਇਹਨਾਂ ਦੀ ਪਤਨੀ ਆ, ਇਹਦੇ ਨਾਂ ਤੇ ਹਜ਼ਾਰ ਏਕੜ ਹਿਮਾਚਲ ਦੇ ਵਿੱਚ ਜ਼ਮੀਨ ਵੀ ਦੱਸੀ ਜਾਂਦੀ ਆ। ਤੇ ਬਾਕੀ ਜਿਹੜੇ ਇਹਦੇ ਟਿਕਾਣੇ, ਜਿਵੇਂ ਦਾ ਗੱਲ ਕਰੀਏ ਆਪਾਂ ਦਿੱਲੀ ਤੇ ਜਿਹੜਾ ਹੋਰ ਕਈ ਜਗ੍ਹਾ ਤੇ, ਤੇ ਹਿਮਾਚਲ ਦੇ ਵਿੱਚ ਕਈ ਜਗ੍ਹਾ ਤੇ ਟਿਕਾਣੇ ਆ ਜਿੱਥੇ ਇੱਥੇ ਉੱਥੇ ਛਾਪੇਮਾਰੀ ਹਜੇ ਤੱਕ ਜਾਰੀ ਆ ਵਿਜੀਲੈਂਸ ਵੱਲੋਂ। ਜਿਵੇਂ ਜਿਵੇਂ ਪਤਾ ਲੱਗ ਰਿਹਾ ਉਵੇਂ ਉਵੇਂ ਜੋ ਬਈ ਆਪਣੇ ਬੰਨਿਓ ਜੋ ਇਨਕੁਆਇਰੀ ਚੱਲ ਰਹੀ ਆ ਬਿਕਰਮ ਮਜੀਠੀਏ ਖਿਲਾਫ, ਪਰ ਮੁਸ਼ਕਲਾਂ ਹਰ ਰੋਜ਼ ਵੱਧ ਰਹੀਆਂ। ਹੁਣ ਮੁਸ਼ਕਲਾਂ ਵੱਧ ਇਸ ਕਰਕੇ ਗਈਆਂ, ਜਦੋਂ ਗ੍ਰਿਫਤਾਰ ਹੁੰਦੇ ਆ ਬਿਕਰਮ ਮਜੀਠੀਆ ਤਾਂ ਉਦੋਂ ਸੀਐਮ Bhagwant maan ਨੂੰ ਇੱਕ ਮੁੱਛਾਂ ਚੜਾ ਕੇ ਕਿਹਾ ਜਾਂਦਾ ਵੀ ਕਰ ਲਓ ਜੋ ਤੁਸੀਂ ਕੁਝ ਕਰਨਾ, ਮੇਰਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਤਾਂ ਹੁਣ ਬਈ ਸੀਐਮ Bhagwant maan ਦਾ ਕਹਿਣਾ ਇਹ ਆ ਵੀ ਜਿਹੜੀਆਂ ਮੁੱਛਾਂ ਐਂ ਕਰਦਾ ਸੀ ਇਹ ਹੁਣ ਐਂ ਨਹੀਂ ਚੱਲਣਗੀਆਂ, ਹੁਣ ਇਹ ਜੇਲ੍ਹ ਦੇ ਵਿੱਚ ਹੀ ਰਹਿਣਾ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲਿਆਗਾ, ਜਿਹਦੇ ਵਿੱਚ ਦੱਸਿਆ ਜਾਂਦਾ ਵੀ ਸਾਰਿਆਂ ਨਾਲੋਂ ਵੱਡਾ ਮਗਰਮੱਛ ਬਿਕਰਮ ਮਜੀਠੀਆ ਹੀ ਆ। ਤੇ ਹੁਣ ਹਰ ਰੋਜ਼ ਦੀਆਂ ਖਬਰਾਂ ਹਰ ਐਂਗਲ ਤੋਂ ਆ ਰਹੀਆਂ, ਕੋਈ ਕੁਝ ਕਹਿ ਰਿਹਾ, ਕੋਈ ਕਹਿੰਦਾ ਜੀ ਅੱਜ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚੋਂ ਇਹ ਕਹਿ ਰਿਹਾ ਵੀ ਮੈਨੂੰ ਇੱਥੇ ਕੋਈ ਕਹਿੰਦਾ ਸਿਰਹਾਣਾ ਦਿੱਤਾ ਜਾਵੇ ਜੀ, ਏਸੀ ਮੰਗ ਰਿਹਾ ਜੀ। ਪਰ ਹੁਣ ਦੀ ਜਿਹੜੀ ਅਪਡੇਟ ਆ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਜਿਹਦੇ ਵਿੱਚ ਉਹਨਾਂ ਦੀ ਬੈਰਕ ਬਦਲਣ ਦੀ ਜ਼ਰੂਰ ਇੱਕ ਪਟੀਸ਼ਨ ਪਾਈ ਜਾਂਦੀ ਆ, ਇੱਕ ਜ਼ਮਾਨਤ ਵੱਲੋਂ ਇੱਕ ਅਰਜ਼ੀ ਲਾਈ ਜਾਂਦੀ ਹੈ ਬਿਕਰਮ ਮਜੀਠੀਏ ਦੇ ਵਕੀਲਾਂ ਵੱਲੋਂ, ਪਰ ਉਹ ਅਰਜ਼ੀ ਨਹੀਂ ਨਾਮਨਜ਼ੂਰ ਕਰ ਦਿੱਤੀ ਜਾਂਦੀ ਆ ਕੋਰਟ ਵੱਲੋਂ, ਜਦੋਂ ਮੋਹਾਲੀ ਅਦਾਲਤ ਵੱਲੋਂ। ਤੇ ਪਰ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਵੀ ਖਬਰ ਸਾਂਝੀ ਕਰਾਂਗੇ। ਜਿਹੜਾ ਸੀਐਮ Bhagwant maan ਦਾ ਐਕਸ਼ਨ ਹੁੰਦੇ ਹੀ ਬਿਕਰਮ ਮਜੀਠੀਏ ਦੇ ਪਰਿਵਾਰ ਦੇ ਵਿੱਚ ਤੇ ਇੱਧਰ ਸੁਖਬੀਰ ਬਾਦਲ ਜਿਹੜਾ ਇਹਨਾਂ ਦੇ ਪਰਿਵਾਰ 'ਚ ਭਾਜੜਾਂ ਪੈ ਗਈਆਂ। ਤੇ ਜਿਹੜੀ ਅੰਦਰਲੀ ਗੱਲ ਹੋਰ ਵੀ ਆ, ਜੇ ਗੱਲ ਕਰੀਏ ਇਸ ਮਾਮਲੇ ਨੂੰ ਲੈ ਕੇ, ਪਿੱਛੇ ਜਿਹੇ ਖਬਰ ਇਹ ਵੀ ਆਈ ਸੀ ਵੀ ਜਿਹੜਾ ਕਿ ਬਈ ਸੁਖਬੀਰ ਬਾਦਲ ਆ, ਇਹ ਉਹਨਾਂ ਦੇ ਗ੍ਰਿਫਤਾਰੀ ਤੇ ਕੋਈ ਇਹਨਾਂ ਨੇ ਆਪਣੇ ਵੱਲੋਂ ਕੋਈ ਸਵਾਲ ਨਹੀਂ ਦਿੱਤਾ, ਜੋ ਇਹਨਾਂ ਦੇ ਇਹ ਪਰਿਵਾਰ ਦਾ ਕਹਿਣਾ ਤੇ ਇੱਕ ਖਬਰਾਂ ਵੱਲੋਂ ਵੀ ਆਇਆ ਵੀ ਜਿਹੜਾ ਕਿ ਸੁਖਬੀਰ ਬਾਦਲ ਆ, ਇਹਨਾਂ ਦੇ ਵੈਸੇ ਇਹ ਜੋ ਬਿਕਰਮ ਮਜੀਠੀਆ ਇਹਨਾਂ ਦਾ ਸਾਲਾ ਹੀ ਲੱਗਦਾ, ਤੇ ਪਰ ਜਿਸ ਦਿਨ ਇਹ ਬਿਕਰਮ ਮਜੀਠੀਆ ਗ੍ਰਿਫਤਾਰ ਹੁੰਦਾ, ਇੱਕੋ ਹੀ ਭਾਸ਼ਣ ਆਇਆ ਸੀ। ਉਸ ਦਿਨ ਕੀ ਕਿਹਾ ਸੀ ਵੀ ਜਿਹੜਾ ਕਿ ਇਹ ਪਾਰਟੀਆਂ ਧੱਕਾ ਕਰ ਰਹੀਆਂ। ਜੇ ਗੱਲ ਕਰੀਏ ਹੁਣ ਜਿਹੜਾ ਇਹ ਸਾਡੇ ਤੇ ਦੋਸ਼ ਲਾ ਰਹੇ ਆ, ਦੋਸ਼ ਲਾ ਰਿਹਾ ਵੀ ਇਹ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਬਣੀ ਹੋਈ ਆ ਤੇ ਪੰਜ ਸੌ ਚਾਲੀ ਕਰੋੜ ਜਿਹੜਾ ਕਿ ਇਹਨਾਂ ਦੇ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਆ ਤੇ ਬਾਕੀ ਇੱਕ ਸੌ ਇਕਤਾਲੀ ਕਰੋੜ ਬੈਂਕਾਂ ਨਾਲ ਲੈਣ ਦੇਣਾ, ਹਨਾ। ਤੇ ਪਰ ਉਸ ਦਿਨ ਦਾ ਭਾਸ਼ਣ ਇੱਕੋ ਹੀ ਆਇਆ, ਉਦੋਂ ਬਾਅਦ ਕੋਈ ਹਜੇ ਤੱਕ ਭਾਸ਼ਣ ਨਹੀਂ ਆਇਆ ਇਹਨਾਂ ਦਾ ਵੀ ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ। ਇਹ ਵੀ ਕਿਹਾ ਜਾਂਦਾ ਵੀ ਅੰਦਰੋਂ ਅੰਦਰੀ ਗੱਲਾਂ ਇਹਨਾਂ ਦੀਆਂ ਵੀ ਆਪਸ ਵਿੱਚ ਬਣਦੀ ਨਹੀਂ, ਇਹ ਦੱਸਿਆ ਜਾਂਦਾ ਕਈ ਪੱਤਰਕਾਰਾਂ ਵੱਲੋਂ। ਤੇ ਪਰ ਹੁਣ ਜਿਹੜਾ ਕਿ ਬਈ ਸੁਖਬੀਰ ਬਾਦਲ ਦਾ ਇਹ ਕਹਿਣਾ ਵੀ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਸਾਡੇ ਕੋਲੇ ਇੰਨੀ ਪ੍ਰਾਪਰਟੀ ਆ, ਉਹ ਆ ਜੀ, ਆਹ ਜੀ, ਸਾਨੂੰ ਇੱਕ ਵਾਰ ਵਿਜੀਲੈਂਸ ਬੰਨਿਓ ਚੰਗੀ ਤਰ੍ਹਾਂ ਤਰੀਕੇ ਨਾਲ ਆਪਣੇ ਨਾਲ ਇਨਕੁਆਇਰੀ ਕਰੋ ਤੇ ਬਾਕੀ ਕੋਈ ਆਮ ਲੋਕ ਵੀ ਜਾਂ ਕੋਈ ਕਹਿ ਸਕਦੇ ਆ ਕੇ ਜੇ ਅਗਰ ਕਿਸੇ ਦੀ ਅਸੀਂ ਪੰਜੀ ਵੀ ਖਾਧੀ ਹੈ, ਦੋ ਹਜ਼ਾਰ ਸੱਤ 'ਚ ਸਾਡੀ ਛੇ 'ਚ ਪਾਰਟੀ ਬਣਦੀ ਆ ਤੇ ਅਸੀਂ ਕਿਸੇ ਪੰਜੀ ਦੇ ਰਵਾਦਾਰ ਨਹੀਂ, ਇਹ ਜੋ ਸੁਖਬੀਰ ਬਾਦਲ ਦਾ ਕਹਿਣਾ। ਪਰ ਹੁਣ ਵੱਡੀ ਗੱਲ ਇਹ ਆ ਵੀ ਲੋਕਾਂ ਦਾ ਕਹਿਣਾ ਇਹ ਆ ਵੀ ਲੁੱਟ ਕੇ ਖਾ ਗਏ ਪੰਜਾਬ ਨੂੰ। ਪਹਿਲਾ ਨੰਬਰ ਤਾਂ ਇਹਨਾਂ ਨੇ ਬੇਅਦਬੀਆਂ ਕੀਤੀਆਂ ਜਿਹੜੀਆਂ ਕਿ ਗੁਰੂ ਮਹਾਰਾਜ ਦੀਆਂ ਸਾਰਿਆਂ ਨੂੰ ਪਤਾ, ਤਾਂ ਫਿਰ ਇਹ ਗਲਤੀਆਂ ਮੰਨੇ ਵੀ ਆਪ ਵੀ। ਤਾਂ ਬਈ ਬਹੁਤ ਵੱਡੇ ਵੱਡੇ ਇਹਨਾਂ ਤੇ ਖੁਲਾਸੇ ਹੋ ਜਾਂਦੇ ਆ ਸਰਕਾਰਾਂ ਬੰਨੀਓ, ਪੱਤਰਕਾਰਾਂ ਬੰਨੀਓ, ਲੋਕਾਂ ਵੀ ਲੋਕਾਂ ਬੰਨੀਓ, ਸਾਰਿਆਂ ਨੂੰ ਪਤਾ ਹੀ ਹੈ ਸਰਕਾਰਾਂ ਨੇ ਕੀ ਕਰਿਆ। ਧੱਕੇ ਚਾਹੇ ਜੋ ਵੀ ਸਰਕਾਰ ਆ, ਮਜ਼ਦੂਰਾਂ ਕਿਸਾਨਾਂ ਨਾਲ ਧੱਕੇ ਹੁੰਦੇ ਆ ਜੀ ਅੱਜ ਤੱਕ। ਤੇ ਹੁਣ ਜੇ ਗੱਲ ਕਰੀਏ ਸੀਐਮ Bhagwant maan ਦੀ, ਜੋ ਯੁੱਧ ਨਸ਼ਾ ਵਿਰੁੱਧ ਕੁਝ ਚੰਗਾ ਕਰਨ ਜਾ ਰਿਹਾ, ਜਾਂਦੀ ਜਾਂਦੀ ਪਾਰਟੀ ਦਿੱਲੀ ਤੋਂ ਤਾਂ ਹਾਰ ਗਿਆ ਕੇਜਰੀਵਾਲ ਵਾਲਾ, ਉੱਥੋਂ ਤਾਂ ਮਾਰੀ ਲੋਕਾਂ ਨੇ ਲੱਤ, ਇਹਨੂੰ ਕੱਢਤਾ ਦਿਲ ਚੋਂ, ਝਾੜੂ ਖਿਲਾਰਤਾ, ਤੀਲਾ ਤੀਲਾ ਹੋ ਗਿਆ। ਹੁਣ ਰਹਿ ਗਿਆ ਇਕੱਲਾ ਪੰਜਾਬ ਦੇ ਵਿੱਚ। ਹੁਣ ਪੰਜਾਬ 'ਚ ਇਹਦੀ ਅੱਖ ਟਿੱਕੀ ਹੋਈ ਆ ਵੀ ਕਿਸੇ ਤਰੀਕੇ ਨਾਲ ਮੈਂ ਪੰਜਾਬ 'ਚ ਰਾਜ ਕਰਾਂ। ਸੀਐਮ Bhagwant maan ਦੇ ਪਿੱਛੇ ਇਹ ਖੜਾ ਹੁੰਦਾ, ਪਹਿਲਾ ਭਾਸ਼ਣ ਇਸੇ ਦੀ ਹੁੰਦਾ ਤੇ ਕਿਹਾ ਵੀ ਜਾਂਦਾ ਸੀਐਮ Bhagwant maan ਬੰਨੀਓ ਸਾਡੀ ਦਿੱਲੀਓਂ ਸਰਕਾਰ ਚੱਲਦੀ ਹੈ। ਅਨਮੋਲ ਗਗਨ ਬੰਨੀਓ ਪਿਛਲੇ ਦਿਨ ਇੱਕ ਫੇਸਬੁੱਕ ਤੇ ਇੱਕ ਪੋਸਟ ਪੈਂਦੀ ਹੈ ਜਿਹਦੇ ਵਿੱਚ ਕਿਹਾ ਜਾਂਦਾ ਵੀ ਮੈਂ ਇਹ ਅਸਤੀਫਾ ਦੇਣਾ ਚਾਹੁੰਦੀ ਹਾਂ, ਜਿਹੜਾ ਕਿ ਬਈ ਇਸ ਪਾਰਟੀ ਤੋਂ ਅਸਤੀਫਾ ਦਿੱਤਾ ਸੀ ਉਹਨਾਂ ਨੇ। ਬਾਅਦ ਦੇ ਵਿੱਚ ਕੀ ਹੋਇਆ ਸੀ, ਦੋ ਕੁ ਦੂਜੇ ਦਿਨ ਹੀ ਚੌਵੀ ਘੰਟੇ ਬਾਅਦ ਚੌਵੀ ਘੰਟੇ ਬਾਅਦ ਇਹ ਅਮਨ ਅਰੋੜਾ ਤੇ ਕੇਜਰੀਵਾਲ ਦੱਸਿਆ ਜਾਂਦਾ, ਸੀਐਮ Bhagwant maan, ਇਹਨਾਂ ਵੱਲੋਂ ਕਿਹਾ ਜਾਂਦਾ ਤੁਸੀਂ ਪਾਰਟੀ ਨਹੀਂ ਛੱਡ ਸਕਦੇ ਜੀ, ਪਾਰਟੀ ਤੁਹਾਨੂੰ ਨਹੀਂ ਕੱਢ ਸਕਦੇ, ਤਾਂ ਇਸ ਕਰਕੇ ਅਸਤੀਫਾ ਵਾਪਸ ਲਓ। ਚੌਵੀ ਘੰਟੇ ਦੇ ਵਿੱਚ ਵਾਪਸ ਲਿਆ ਜਾਂਦਾ। ਇਹ ਲੀਡਰਾਂ ਦੀਆਂ ਗੱਲਾਂ ਸਾਡੇ ਆਮ ਲੋਕਾਂ ਦੇ ਸਮਝ 'ਚ ਨਹੀਂ ਆਉਣੀਆਂ। ਇਹ ਸਿਰਫ ਆਪਣੇ ਵਾਸਤੇ ਇਹ ਸਭ ਕੁਝ ਕਰਦੇ, ਆਪਣੀਆਂ ਤਿਜੋਰੀਆਂ ਭਰਦੇ ਆ, ਨਾ ਕਿ ਕੋਈ ਆਮ ਬੰਦੇ ਵਾਸਤੇ। ਇਹ ਸਾਡੇ ਵਾਲੇ ਲੋਕਾਂ ਨੂੰ ਸਿਰਫ ਆਟੇ ਦਾਲਾਂ ਚੱਕਰਾਂ 'ਚ ਲਈ ਫਿਰਦੇ ਆ, ਗਰੀਬ ਜਨਤਾ ਨੂੰ ਕਹਿ ਦਿੰਦੇ ਆ, ਬਜ਼ੁਰਗਾਂ ਨੂੰ ਕਹਿੰਦੇ ਆ ਪੱਚੀ ਸੌ ਪੈਨਸ਼ਨ ਦੇਵਾਂਗੇ ਜੀ, ਹਜ਼ਾਰ ਰੁਪਈਆ ਮਹੀਨਾ ਮਹੀਨੇ ਮਹੀਨੇ ਮਹਿਲਾਵਾਂ ਨੂੰ ਦੇਵਾਂਗੇ, ਖਾਤਿਆਂ 'ਚ ਆਊਗਾ, ਰਸੋਈ ਖਰਚਾ, ਬਹੁਤ ਕੁਝ। ਜਦੋਂ ਇਕੱਠ ਹੁੰਦਾ, ਇਕੱਠ 'ਚ ਦੇਖ ਕੇ ਇਕੱਠ ਇਹ ਬਹੁਤ ਕੁਝ ਕਹਿ ਦਿੰਦੇ ਆ, ਪਰ ਅੱਜ ਤੱਕ ਮਿਲਿਆ ਕਿਸੇ ਨੂੰ?
ਕਮੈਂਟ ਜ਼ਰੂਰ ਕਰ ਦਿਓ ਜੇ ਕਿਸੇ ਨੂੰ ਪੈਨਸ਼ਨ ਮਿਲੀ ਆ ਜਾਂ ਹਜ਼ਾਰ ਰੁਪਏ ਮਹੀਨੇ ਵੀ ਨਹੀਂ ਮਿਲਦਾ। ਇਹ ਸਿਰਫ ਬਈ ਲੀਡਰ ਜਦੋਂ ਇਕੱਠ ਦੇ ਵਿੱਚ ਬਹੁਤ ਵੱਡੇ ਵੱਡੇ ਭਾਸ਼ਣ ਦੇ ਜਾਂਦੇ ਆ, ਪਰ ਕਿਸੇ ਨੇ ਕਹਿਣਾ ਤੇ ਕਰਨਾ ਬਹੁਤ ਔਖਾ। ਜੇ ਗੱਲ ਕਰੀਏ ਹੁਣ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਬਾਹਰ ਜਾ ਰਹੇ ਆ, ਇਹ ਕਿਉਂ ਜਾ ਰਹੇ ਆ? ਰੁਜ਼ਗਾਰ ਹੈ ਨਹੀਂ ਪੰਜਾਬ 'ਚ। ਬਾਹਰ ਕਿਉਂ ਜਾਣ ਜੇ ਪੰਜਾਬ 'ਚ ਰੁਜ਼ਗਾਰ ਹੋਵੇ? ਪੰਜਾਬ ਤਾਂ ਸਾਡਾ ਲੁੱਟ ਕੇ ਖਾ ਗਈਆਂ ਸਰਕਾਰਾਂ। ਤਾਂ ਇਹ ਇੱਥੇ ਹੁਣ ਸੱਚਾਈ ਆ। ਹੁਣ ਦਿੱਲੀ ਵਾਲਾ ਲਾਲਾ ਦਿੱਲੀ ਵਾਲਿਆਂ ਨੇ ਦਿਲ ਚੋਂ ਕੱਢਤਾ ਮਰੀ ਲਾਤੇ ਦੇ, ਤਾਂ ਹੁਣ ਪੰਜਾਬ ਦੇ ਵਿੱਚ ਨਾਲ ਨਾਲ ਫਿਰਦਾ ਸੀ ਭਗਵੰਤ ਵੀ ਕਿਤੇ ਮੈਨੂੰ ਜਗ੍ਹਾ ਮਿਲੇ ਤੇ ਮੈਂ ਰਾਜ ਕਰਾਂ ਇੱਥੇ। ਦੋ ਫੁੱਟ ਦਾ ਬੰਦਾ ਖੁਦ ਇੱਕ ਮੁਜਰਮ, ਜੇਲ੍ਹ ਕੱਟੀ ਹੋਈ ਹੈ ਜਿਹਨੇ, ਤਾਂ ਬਈ ਇਹ ਸਾਡੇ ਪੰਜਾਬ ਦਾ ਭਲਾ ਕੀ ਕਿੱਥੋਂ ਕਰ ਦੂ? ਜਿਹੜੀ ਕਿ ਪਿੱਛੇ ਜੇ ਖਬਰ ਆਈ ਹੈ, ਤੁਸੀਂ ਸੁਣੀ ਹੈਗਾ ਆ ਵੀਹ ਬਾਈ ਦਿਨ ਪਹਿਲਾਂ, ਜੋ ਸੀਐਮ Bhagwant maan ਵੱਲੋਂ ਇੱਕ ਵੀਡੀਓ ਪਾਇਆ, ਕਈ ਪੱਤਰਕਾਰਾਂ ਵੱਲੋਂ ਵੀ ਪੈ ਜਾਂਦੀਆਂ, ਕਿਹਾ ਜਾਂਦਾ ਵੀ ਇਹ ਮੇਰੇ ਤੋਂ ਕੰਮ ਨਹੀਂ ਸਮਝਦੇ, ਤੇ ਜੋ ਕਿ ਬਈ ਇਹ ਚੀਫ ਸੈਕਟਰੀ ਨੂੰ ਇਹ ਸਮਾ ਦਿੱਤਾ ਜਾਂਦਾ ਵੀ ਇਹ ਕਹਿਣ ਦਾ ਮਤਲਬ ਇੱਕ ਵੀਡੀਓ ਆ ਗਈਆਂ ਸੀ, ਸਾਰੇ ਪੱਤਰਕਾਰਾਂ ਵੱਲੋਂ ਆ ਗਈਆਂ ਸੀ, ਨਿਊਜ਼ ਪੈ ਗਈ ਸੀ ਵੀ ਕਿਹਾ ਜਾਂਦਾ ਪਹਿਲੀ ਵਾਰ ਦੇਖ ਰਹੇ ਆ ਇਹ ਜਾਂ ਕੋਈ ਲੀਡਰ, ਕੋਈ ਮੰਤਰੀ ਜਿਹੜਾ ਕਹਿੰਦਾ ਮੇਰੇ ਤੋਂ ਕੰਮ ਨਹੀਂ ਸਮਝਦੇ ਤੇ ਚੀਫ ਸੈਕਟਰੀ ਨੂੰ ਇਹ ਕੰਮ ਸੰਭਾਉਣਾ ਚਾਹੁੰਦੇ ਆ। ਕਹਿਣ ਦਾ ਮਤਲਬ ਹੁਣ ਇਹ ਦੱਸੋ, ਲੀਡਰ ਆਪਾਂ ਇਸ ਕਰਕੇ ਜਿਤਾਉਣੇ ਆ ਕਿਸੇ ਨੂੰ ਵੀ ਜਿਹੜਾ ਕਿ ਬਈ ਕੋਈ ਹੋਰ ਕਰੇ ਬਾਅਦ ਦੇ ਵਿੱਚ ਰਾਜ ਪੰਜਾਬ ਦੇ ਵਿੱਚ। ਹੁਣ ਸੀਐਮ Bhagwant maan ਪਹਿਲੀ ਵਾਰ ਆਪਾਂ ਇਹ ਇਹੋ ਜਿਹਾ ਲੀਡਰ ਦੇਖ ਰਹੇ ਹਾਂ ਜਿਹੜਾ ਕਹਿੰਦਾ ਮੇਰੇ ਤੋਂ ਕੰਮ ਨਹੀਂ ਹੁੰਦੇ। ਚੰਗਾ ਵਿਹਲਾ ਰਹਿ ਕੇ, ਚੰਗੇ ਲੀੜੇ ਪਾ ਕੇ ਵਧੀਆ। ਤਾਂ ਬਈ ਇਹ ਇੱਕ ਪੰਜਾਬ ਦੇ ਵਾਸਤੇ ਗੱਲ ਕਿਸ ਕਰਕੇ ਜਿਤਾਇਆ ਸੀ ਲੋਕਾਂ ਨੇ? ਸਿਰਫ ਆਪਣੇ ਭਲਿਆਂ ਵਾਸਤੇ ਜਿਤਾਇਆ ਜਾਂਦਾ ਵੀ ਪੰਜਾਬ ਦਾ ਭਲਾ ਹੋਵੇ, ਕੰਮ ਹੋਣ, ਨੌਕਰੀਆਂ ਮਿਲਣ, ਰੁਜ਼ਗਾਰ ਮਿਲੇ। ਤਾਂ ਪਰ ਇਹ ਸਭ ਕੁਝ ਇਹਨਾਂ ਬੰਨਿਓ ਇੱਕ ਵਾਰ ਹੱਥ ਬੰਨ੍ਹ ਕੇ ਵੋਟਾਂ ਪਵਾ ਲੈਤੀਆਂ ਜਾਂਦੀਆਂ, ਉਦੋਂ ਬਾਅਦ ਕੋਈ ਜੀਏ ਕੋਈ ਮਰੇ ਕੋਈ ਮਤਲਬ ਨਹੀਂ, ਨਸ਼ਾ ਵਿਕੇ ਚਾਹੇ ਨਾ ਵਿਕੇ ਕੋਈ ਮਤਲਬ ਨਹੀਂ। ਆਮ ਲੋਕਾਂ ਨਾਲੋਂ ਜ਼ਿਆਦਾ ਪੰਜਾਬ ਪੁਲਿਸ ਵਾਲੇ ਫੜੇ ਜਾਂਦੇ ਆ, ਤੁਸੀਂ ਦੇਖਿਆ ਹੀ ਆ। ਆਹ ਮੰਨਦੇ ਆ ਵੀ ਯੁੱਧ ਨਸ਼ਾ ਵਿਰੁੱਧ ਜਾਂਦੀ ਜਾਂਦੀ ਪਾਰਟੀ ਨੇ ਇਹਨਾਂ ਨੇ ਕਿਉਂ ਮੁਹਿੰਮ ਚੱਕੀ? ਇਹਨਾਂ ਨੂੰ ਪਤਾ ਸੀ ਵੀ ਕੁਝ ਚੰਗਾ ਕਰ ਲਈਏ, ਹਰ ਪਾਸੇ ਮੈਨੂੰ ਗਾਲਾਂ ਹੀ ਪੈਂਦੀਆਂ। ਇਹ ਸੀਐਮ Bhagwant maan ਨੇ ਵੀ ਕਿਹਾ ਮੈਨੂੰ ਸਵੇਰੇ ਉੱਠਦੇ ਹੀ ਲੋਕ ਲੋਕ ਗਾਲਾਂ ਕੱਢਣ ਲੱਗ ਜਾਂਦੇ ਆ। ਇਹ Bhagwant maan ਨੂੰ ਖੁਦ ਪਤਾ ਸੀ। ਪਰ ਹੁਣ ਜਾਂਦੇ ਜਾਂਦਿਆਂ ਨੇ ਜਿਹੜੀ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਕ ਲਈ, ਇਹ ਆਪਾਂ ਮੰਨਦੇ ਵੀ ਬਹੁਤ ਚੰਗੀ ਗੱਲ ਆ। ਜਿਹਦੇ ਵਿੱਚ ਬਈ ਜੇ ਇਹ ਮੁਹਿੰਮ ਤਿੰਨ ਸਾਲ ਪਹਿਲਾਂ ਜਦੋਂ ਇਹਨਾਂ ਦੀ ਸਰਕਾਰ ਬਣਦੀ ਆ ਪਹਿਲਾਂ ਹੀ ਚੱਕੀ ਹੁੰਦੀ ਤਾਂ ਅੱਜ ਇਹ ਨੌਜਵਾਨ ਜਿਹੜੇ ਕਿੰਨੇ ਮਾਵਾਂ ਦੇ ਪੁੱਤ ਮਰ ਚੱਲੇ, ਜਹਾਨ ਤੋਂ ਬਾਗੇ, ਤਾਂ ਅੱਜ ਉਹ ਨਹੀਂ ਹੁੰਦਾ ਸੀ, ਕਿੰਨੇ ਘਰ ਨਹੀਂ ਉਜੜਦੇ ਸੀ, ਜਿਹੜਾ ਕਿ ਕੁਆਂਟਲਾਂ ਦੀ ਗਿਣਤੀ 'ਚ ਚਿੱਟਾ ਵਿਕਿਆ। ਤਾਂ ਅੱਜ ਕਿੰਨੇ ਹੀ ਨੌਜਵਾਨ ਆਪਾਂ ਕਹਿ ਦਈਏ ਕਿੰਨੇ ਮਾਵਾਂ ਦੇ ਪੁੱਤ ਜੋ ਮਰ ਚਲੇ, ਕਿੰਨੀਆਂ ਹੀ ਜਾਨਾਂ, ਇੱਕ ਪਿੰਡ 'ਚੋਂ ਚਾਰ ਚਾਰ ਮੌਤਾਂ ਹੁੰਦੀਆਂ ਸੀ, ਦੇਖੀ ਹੀ ਤੁਸੀਂ ਸਾਰਿਆਂ ਨੇ। ਪਰ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਦੱਸਿਆ ਜਾਂਦਾ ਵੀ ਆਮ ਲੋਕਾਂ ਨਾਲੋਂ ਜ਼ਿਆਦਾ ਵੱਡੇ ਅਫਸਰ ਹੀ ਫੜੇ ਜਾਂਦੇ ਆ। ਤੁਹਾਨੂੰ ਪਤਾ ਹੀ ਹੈ, ਕਦੇ ਐਸ ਐਸ ਪੀ ਚੱਕ ਲਿਆ ਜੀ, ਉਹ ਹੋ ਗਿਆ ਜੀ, ਪਰਸੋਂ ਫੇਰ ਖਬਰ ਆ ਗਈ ਸੀ, ਵੱਡੇ ਵੱਡੇ ਅਫਸਰ ਫੜੇ ਜਾਂਦੇ ਆ। ਇਹਦਾ ਹੁਣ ਜਦੋਂ ਜਾਂਚ ਹੁੰਦੀ ਹੈ ਨਾ, ਹੁਣ ਪਤਾ ਲੱਗਦਾ ਜਦੋਂ ਇਹਨਾਂ ਨੇ ਸਖਤਾਈ ਕਰਤੀ, ਇੱਕ ਸਕੰਜਾ ਕੱਸਤਾ ਵੀ ਵੱਡੇ ਵੱਡੇ, ਚਾਹੇ ਕੋਈ ਛੋਟਾ ਮਗਰਮੱਛ ਚਾਹੇ ਵੱਡਾ ਮਗਰਮੱਛ, ਜੋ ਵੀ ਨਸ਼ਾ ਤਸਕਰ ਛੋਟਾ ਵੱਡਾ ਸਾਰਿਆਂ ਦੀ ਕਾਰਵਾਈ ਹੋਣੀ ਹੈ ਸੀਐਮ Bhagwant maan ਨੂੰ।
ਇਹ ਜ਼ਰੂਰ ਮੰਨਦੇ ਆ ਵੀ ਚੰਗਾ ਕਰ ਰਹੇ ਆ। ਚਲੋ ਜੀ, ਅੱਜ ਦਾ ਟੌਪਿਕ ਆਪਣਾ ਜੋ ਬਿਕਰਮ ਮਜੀਠੀਆ ਨੂੰ ਵੀ ਲੈ ਕੇ ਸੀ, ਜੋ ਸੀਐਮ Bhagwant maan ਦੀ ਵੀ ਆਪਾਂ ਤੁਹਾਡੇ ਇਹ ਗੱਲਬਾਤ ਤੁਹਾਡੇ ਸਾਂਝੀ ਜ਼ਰੂਰ ਕਰਨੀ ਹੈ ਸਰਕਾਰਾਂ ਨੂੰ ਲੈ ਕੇ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ।